ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਿਊ ਵਲੌਗ Aapnirasoi ਦੇ ਵਿੱਚ। ਅੱਜ ਆਪਾਂ ਤੁਹਾਨੂੰ ਬਣਾਵਾ ਬਣਾਉਣਾ ਸਿਖਾਵਾਂਗੇ ਕਟਹਲ। ਕਟਹਲ ਦੀ ਸਬਜ਼ੀ ਬਣਦੀ ਹੁੰਦੀ ਹੈ ਜਿਹੜੀ ਕਿ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ ਖਾਣੀ। ਇਹ 'ਚ ਆਇਰਨ ਤੇ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ ਤੇ ਇਹ ਸ਼ੂਗਰ ਵਾਲੇ ਪੇਸ਼ੈਂਟ ਵਾਸਤੇ ਵੀ ਬਹੁਤ ਜ਼ਿਆਦਾ ਚੰਗੀ ਹੁੰਦੀ ਹੈ ਖਾਣੀ। ਆਓ ਹੁਣ ਤੁਹਾਨੂੰ ਬਣਾਉਣੀ ਸਿਖਾਉਂਦੇ ਆ। ਸਭ ਤੋਂ ਪਹਿਲਾਂ ਆਪਾਂ ਨਾ ਇਹਨੂੰ ਲੈ ਕੇ ਇਹਨੂੰ ਆਪਾਂ ਕਟਿੰਗ ਕਰਨਾ, ਜਿਹੜੇ ਇਹਦੇ ਬੀਜ ਨੇ ਉਹਨਾਂ ਨੂੰ ਆਪਾਂ ਅਲੱਗ ਕੱਢ ਲੈਣਾ। ਇਹ ਅਸੀਂ ਵੈਸੇ ਬਾਜ਼ਾਰ ਤੋਂ ਛਿਲ ਮਤਲਬ ਇਹਦਾ ਛਿਲਕਾ ਉਤਰਵਾ ਕੇ ਲੈ ਕੇ ਆਏ ਸੀ, ਕਿਉਂਕਿ ਇਹਦਾ ਛਿਲਕਾ ਉਤਾਰਨਾ ਬਹੁਤ ਔਖਾ ਹੁੰਦਾ। ਤੇਲ ਦਾ ਪਹਿਲਾਂ ਹੱਥ ਲਗਾ ਲੈਣਾ, ਕਿਉਂਕਿ ਇਹਦੇ ਵਿੱਚ ਨਾ ਚਿਪਚਿਪਾਹਟ ਬਹੁਤ ਜ਼ਿਆਦਾ ਹੁੰਦੀ ਹੈ। ਉਹਦੇ ਕਰਕੇ ਤੁਸੀਂ ਇਹਨੂੰ ਚਾਕੂ ਨੂੰ ਵੀ ਥੋੜ੍ਹਾ ਜਿਹਾ ਲਗਾ ਸਕਦੇ ਹੋ ਵੀ ਤਾਂ ਕਿ ਚਾਕੂ ਨੂੰ ਵੀ ਐਵੇਂ ਚਿਪਕੇ ਨਾ, ਨਹੀਂ ਤਾਂ ਇਹਦਾ ਲੇਸ 'ਚ ਚਿਪਕੀ ਜਾਂਦਾ ਰਹਿੰਦਾ। ਦੇਖੋ, ਐਵੇਂ ਉਹ ਕਰਕੇ ਅਸੀਂ ਨਾ ਇਹਦੇ ਛੋਟੇ ਛੋਟੇ ਪੀਸ ਕਰ ਲੈਣੇ ਨੇ। ਇੱਕ ਇਹਦੇ ਵਿੱਚ ਐਵੇਂ ਦੇ ਬੀਜ ਹੁੰਦੇ ਨੇ, ਬੀਜ ਜਿਹੜੇ ਇਹ ਬੀਜ ਹੁੰਦੇ ਆ, ਇਹਨੂੰ ਤੁਸੀਂ ਅਲੱਗ ਤੋਂ ਕੱਢ ਲੈਣਾ। ਅਲੱਗ ਤੋਂ ਕੱਢ ਕੇ ਵੀ ਨਾ ਇਹਦੇ ਉੱਤੇ ਦੇਖੋ ਆਹ ਹੁੰਦਾ ਇੱਕ ਬਹੁਤ ਜ਼ਿਆਦਾ ਹਾਰਡ ਹੁੰਦਾ ਇਹ ਛਿਲਕਾ, ਇਹਨੂੰ ਵੀ ਉਤਾਰਨਾ ਏ, ਇਹਨੂੰ ਵਿੱਚ ਨਹੀਂ ਉਹ ਕਰਨਾ, ਨਹੀਂ ਤਾਂ ਫਿਰ ਜਦੋਂ ਸਬਜ਼ੀ ਬਣ ਜਾਂਦੀ ਹੈ ਨਾ, ਮੂੰਹ ਦੇ ਵਿੱਚ ਆਉਂਦੇ ਨੇ, ਬਹੁਤ ਭੈੜੇ ਲੱਗਦੇ ਨੇ। ਤੇ ਇਹਨੂੰ ਤੁਸੀਂ ਐਵੇਂ ਛਿਲਕੇ ਨੂੰ ਚੰਗੀ ਤਰ੍ਹਾਂ ਇਹਦੇ ਤੋਂ ਉਤਾਰ ਦੇਣਾ। ਇਹ ਐਵੇਂ ਹੁੰਦਾ ਜਿਵੇਂ ਕਾਗਜ਼ ਜਿਹਾ ਹੁੰਦਾ ਹੈ ਨਾ, ਉਵੇਂ ਦਾ ਛਿਲਕਾ ਹੁੰਦਾ ਇਹ। ਇਹ ਅਲੱਗ ਤੋਂ ਨਾਲੇ ਇਹ ਵੀ ਮਤਲਬ ਬੀਜ ਕੱਢ ਕੇ ਫਰਾਈ ਹੋਊਗਾ। ਆ ਦੇਖੋ ਜੀ, ਆਪਾਂ ਕਟਹਲ ਕੱਟ ਲਿਆ। ਕਟਹਲ ਕੱਟ ਕੇ ਆਪਾਂ ਕਟਹਲ ਦੇ ਜਿਹੜੇ ਬੀਜ ਨੇ ਉਹਨਾਂ ਨੂੰ ਆਪਾਂ ਅਲੱਗ ਐਵੇਂ ਉਹ ਕਰ ਲਿਆ, ਉਹਦਾ ਛਿਲਕਾ ਵੀ ਉਤਾਰ ਲਿਆ। ਤੇ ਇੱਧਰ ਆਪਾਂ ਕੀਤਾ ਤੜਕੇ ਦਾ ਸਮਾਨ ਤਿਆਰ। ਪਿਆਜ਼, ਲਸਣ, ਅਦਰਕ, ਹਰੀਆਂ ਮਿਰਚਾਂ ਤੇ ਟਮਾਟਰ, ਇਹਨਾਂ ਨੂੰ ਆਪਾਂ ਬੀਟ ਕਰਾਂਗੇ ਤੇ ਇਹਨੂੰ ਆਪਾਂ ਕਰਾਂਗੇ ਹੁਣ ਫਰਾਈ। ਇੱਧਰ ਆਪਣਾ ਤੇਲ ਗਰਮ ਹੋ ਰਿਹਾ, ਆਪਾਂ ਚੈੱਕ ਕਰਦੇ ਹਾਂ ਵੀ ਜੇ ਤੇਲ ਗਰਮ ਹੋ ਗਿਆ ਤਾਂ ਆਪਾਂ ਇਹਨੂੰ ਫਰਾਈ ਕਰਨਾ ਸ਼ੁਰੂ ਕਰੀਏ। ਮੈਂ ਥੋੜ੍ਹਾ ਜਿਹਾ ਪੀਸ ਵਿੱਚ ਪਾ ਕੇ ਦੇਖਦੀ ਹਾਂ, ਹਲੇ ਘੱਟ ਗਰਮ ਹੈ, ਥੋੜ੍ਹਾ ਤੇਜ਼ ਗਰਮ ਚਾਹੀਦਾ ਆਪਾਂ ਨੂੰ ਇਹਦੇ ਵਾਸਤੇ ਜਦੋਂ ਆਪਾਂ ਮਸਾਲਾ ਬੀਟ ਕਰਦੇ ਹਾਂ। ਤੇਲ ਆਪਣਾ ਗਰਮ ਹੋ ਚੁੱਕਿਆ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣਾ ਕਟਹਲ। ਫਰਾਈ ਕਰਨਾ ਇਹਨੂੰ ਆਪਾਂ, ਇਹਨੂੰ ਕਟਹਲ ਨੂੰ ਇਹਦੇ ਵਿੱਚ ਪਾ ਦੇਣਾ। ਇਹ ਥੋੜ੍ਹਾ ਹੀ ਹੈ, ਇਸ ਕਰਕੇ ਸਾਰਾ ਇੱਕੋ ਵਾਰੀ 'ਚ ਪੈ ਜਾਊਗਾ। ਇਹਨੂੰ ਹੁਣ ਬਰਾਊਨ, ਗੋਲਡਨ ਬਰਾਊਨ ਹੋਣ ਤੱਕ ਆਪਾਂ ਇਹਨੂੰ ਫਰਾਈ ਕਰਨਾ। ਇਹਨੂੰ ਐਵੇਂ ਬਸ ਇੱਕ ਵਾਰੀ ਹਿਲਾ ਦਿਓ, ਫਿਰ ਉਸ ਤੋਂ ਬਾਅਦ ਵਿੱਚ ਆਪਣੇ ਆਪ ਇਹ ਕਰੀ ਜਾਊਗਾ। ਤੇ ਇੱਧਰ ਆਪਾਂ ਮਸਾਲਾ ਹੈ ਜਿਹੜਾ ਆਪਣਾ ਉਹ ਬੀਟ ਹੋ ਚੁੱਕਿਆ ਸਾਰਾ, ਤੇ ਆਪਾਂ ਇੱਕ ਪਾਸੇ ਇਹਨੂੰ ਤੜਕਾ ਲਗਾਈ ਜਾਣਾ, ਇੱਕ ਪਾਸੇ ਇਹਨੇ ਫਰਾਈ ਹੋਈ ਜਾਣਾ। ਆਪਾਂ ਕੁੱਕਰ ਰੱਖ ਲਿਆ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਡੇਢ ਕੜਛੀ ਤੇਲ। ਪਾਵਾਂਗੇ ਆਪਾਂ ਹਿੰਗ। ਹਿੰਗ ਪਾਉਣ ਤੋਂ ਬਾਅਦ ਵਿੱਚ ਆਪਾਂ ਇਹਦੇ ਵਿੱਚ ਪਾਵਾਂਗੇ ਰਾਈ। ਜਦ ਇਹ ਚਟਕਣ ਲੱਗ ਜਾਵੇ ਬਸ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਥੋੜ੍ਹੀ ਜਿਹੀ ਦਾਲਚੀਨੀ ਲਿੱਤੀ ਹੈ ਤੇ ਇੱਕ ਆਪਾਂ ਲਿੱਤਾ ਤੇਜ ਪੱਤਾ। ਦੋ ਤੋਂ ਤਿੰਨ ਪਾਵਾਂਗੇ ਇਹਦੇ ਵਿੱਚ ਕਾਲੀ ਮਿਰਚ ਸਾਬਤ, ਤਾਂ ਕਿ ਇਹ ਬਸ ਜਿਹੜੇ ਆਪਾਂ ਖੜੇ ਮਸਾਲੇ ਪਾਏ ਆ ਇਹ ਥੋੜ੍ਹੇ ਜਿਹੇ ਭੁੱਜਣ ਲੱਗ ਜਾਣ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਜਿਹੜਾ ਆਪਣਾ ਮਸਾਲਾ ਤਿਆਰ ਕੀਤਾ ਹੈ, ਟਮਾਟਰ, ਹਰੀਆਂ ਮਿਰਚਾਂ, ਅਦਰਕ, ਇਹ ਸਾਰਾ ਆਪਾਂ ਇਹਦੇ ਵਿੱਚ ਮਸਾਲਾ ਪਾ ਦਾਂਗੇ। ਹੁਣ ਇਹਨੂੰ ਸਾਰੇ ਮਸਾਲੇ ਨੂੰ ਪਾ ਕੇ ਚੰਗੀ ਤਰ੍ਹਾਂ ਹਿਲਾਵਾਂਗੇ। ਦੇਖੋ, ਉਧਰ ਆਪਾਂ ਤੜਕਾ ਲਗਾਉਣਾ ਰੱਖਤਾ ਕੁੱਕਰ ਦੇ ਵਿੱਚ ਤੇ ਇੱਧਰ ਆਪਣਾ ਕੜਾਹੀ ਦੇ ਵਿੱਚ ਕਟਹਰ ਫਰਾਈ ਹੋ ਰਿਹਾ ਹੈ। ਹਲੇ ਵੀ ਇਹ ਚੰਗੀ ਤਰ੍ਹਾਂ ਫਰਾਈ ਨਹੀਂ ਹੋਇਆ, ਇਹਨੂੰ ਪੂਰਾ ਗੋਲਡਨ ਬਰਾਊਨ ਕਰਨਾ ਹੈ। ਆਪਾਂ ਆਪਾਂ ਇਹ ਲੱਸੀ ਬਣਾ ਰਹੇ ਹਾਂ ਤੇ ਇੱਧਰ ਆਪਣਾ ਇਹ ਫਰਾਈ ਹੋ ਚੁੱਕਿਆ, ਕਟਹਰ ਆਪਣਾ ਫਰਾਈ ਹੋ ਚੁੱਕਿਆ ਤੇ ਆਪਣਾ ਮਸਾਲਾ ਵੀ ਭੁੱਜ ਚੁੱਕਿਆ। ਦੇਖੋ, ਮਸਾਲਾ ਵਧੀਆ ਐਨ ਭੁੱਜ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ। ਨਮਕ ਆਪਣੇ ਸਵਾਦ ਦੇ ਅਨੁਸਾਰ ਪਾਣਾ ਤੁਸੀਂ, ਜਿੰਨਾ ਕੁ ਵੀ ਤੁਹਾਨੂੰ ਵਧੀਆ ਲੱਗਦਾ ਟੇਸਟ। ਉਸ ਤੋਂ ਬਾਅਦ ਆਪਾਂ ਇੱਕ ਚਮਚ ਪਾਵਾਂਗੇ ਛੋਟਾ ਇਹਦੇ ਵਿੱਚ ਹਲਦੀ ਦਾ। ਬਾਕੀ ਮਿਰਚ ਲਾਲ ਤੁਸੀਂ ਪਾਣੀ ਹੈ ਤਾਂ ਤੁਹਾਡੀ ਮਰਜ਼ੀ ਹੈ, ਨਹੀਂ ਤਾਂ ਫਿਰ ਹਰੀ ਤੁਸੀਂ ਪਾਓ। ਮੈਂ ਥੋੜੀ ਜਿਹੀ ਪਾ ਰਹੀ ਹਾਂ ਇਹਦੇ ਵਿੱਚ ਲਾਲ ਮਿਰਚ ਤੇ ਥੋੜੀ ਆਪਾਂ ਪਾਵਾਂਗੇ ਇਹਨੂੰ ਕਲਰ ਦੇਣ ਵਾਸਤੇ ਦੇਗੀ ਮਿਰਚ। ਦੇਗੀ ਮਿਰਚ ਅੱਧਾ ਚਮਚ ਪਾਉਂਗੀ। ਹੁਣ ਇਹਨਾਂ ਨੂੰ ਆਪਾਂ ਸਾਰੇ ਮਸਾਲਿਆਂ ਨੂੰ ਇਹਦੇ ਵਿੱਚ ਪਾ ਲਿਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ ਤਾਂ ਕਿ ਸਾਰੇ ਜਿੰਨੇ ਵੀ ਮਸਾਲੇ ਆ ਇਹਦੇ ਵਿੱਚ ਐਬਜ਼ੌਰਬ ਹੋ ਜਾਣ। ਦੇਖੋ, ਵਧੀਆ ਆ ਗਿਆ ਨਾ ਕਲਰ। ਐਵੇਂ ਥੋੜੀ ਇਹਨੇ ਤੇਲ ਵੀ ਛੱਡ ਦੇਣਾ। ਹੁਣ ਸਾਰੇ ਮਸਾਲਿਆਂ ਵਿੱਚ ਪਾ ਕੇ, ਮਿਰਚ ਮਸਾਲੇ ਸਾਰਾ ਕੁਝ ਪਾ ਕੇ ਆਪਣਾ ਤੜਕਾ ਤਿਆਰ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜਾ ਆਪਾਂ ਇਹ ਫਰਾਈ ਕੀਤਾ ਹੋਇਆ ਆਪਣਾ ਕਟਹਰ, ਇਹਨੂੰ ਇਹਦੇ ਵਿੱਚ ਸਾਰੇ ਨੂੰ ਪਾ ਦੇਣਾ। ਇਸ ਤਰ੍ਹਾਂ ਪਹਿਲਾਂ ਇਹਨੂੰ ਸਾਰੇ ਮਸਾਲੇ ਦੇ ਵਿੱਚ ਐਵੇਂ ਝੱਸ ਜਾਣਾ ਕੜਛੀ ਦੀ ਹੈਲਪ ਦੇ ਨਾਲ, ਐਵੇਂ ਇਹਨੂੰ ਚੰਗੀ ਤਰ੍ਹਾਂ ਮਸਲਣਾ ਵਿੱਚ, ਤਾਂ ਕਿ ਜਿੰਨੇ ਵੀ ਮਸਾਲੇ ਆ ਇਹਦੇ ਵਿੱਚ ਐਬਜ਼ੌਰਬ ਹੋ ਜਾਣ। ਦੇਖੋ, ਐਵੇਂ ਕਰਕੇ ਤੁਸੀਂ ਦਬਾ ਦਬਾ ਕੇ ਇਹਨੂੰ ਚੰਗੀ ਤਰ੍ਹਾਂ ਸਾਰੇ ਮਸਾਲਿਆਂ ਨੂੰ ਇਹਦੇ ਵਿੱਚ ਐਡ ਕਰ ਦੇਣਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਪਾਣੀ। ਤੁਹਾਡੀ ਮਰਜ਼ੀ ਹੈ। ਦੇਖੋ, ਜੇ ਤਾਂ ਤੁਸੀਂ ਐਵੇਂ ਸੁੱਕਾ ਖਾਣਾ ਫਿਰ ਤਾਂ ਇਹ ਤਿਆਰ ਹੈ ਤੇ ਐਵੇਂ ਤੁਸੀਂ ਸੁੱਕਾ ਵੀ ਖਾ ਸਕਦੇ ਹੋ। ਅਸੀਂ ਇਹਨੂੰ ਬਣਾਵਾਂਗੇ ਥੋੜਾ ਜਿਹਾ ਰਸ ਮਿਸਾ ਜਿਹਾ ਤਾਂ ਕਿ ਗ੍ਰੇਵੀ ਜਿਹਾ ਵਾਲਾ ਬਣ ਜਾਵੇ ਇਹ। ਦੇਖੋ, ਮੈਂ ਇੱਥੇ ਇਹ ਵਾਲਾ ਅੱਧਾ ਗਲਾਸ ਪਾਇਆ ਹੈ ਪਾਣੀ ਦਾ। ਹੁਣ ਆਪਾਂ ਇਹਨੂੰ ਕਰਵਾ ਦੋ ਤੋਂ ਤਿੰਨ ਵਿਸਲਾਂ ਮਰਵਾਵਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਆਪਣੀ ਕਟਹਲ ਦੀ ਸਬਜ਼ੀ ਬਣ ਗਈ। ਦੇਖੋ, ਆਹ ਆਪਣੀ ਕਟਹਲ ਦੀ ਸਬਜ਼ੀ ਬਣ ਕੇ ਤਿਆਰ ਹੈ। ਆਹ ਆਪਾਂ ਬਣਾਈ ਹੈ ਦਾਲ ਮੱਖਣੀ, ਇਹ ਬੂੰਦੀ, ਸਿੰਪਲ ਜੀਰੇ ਵਾਲਾ ਦਹੀਂ ਤੇ ਜੀਰੇ ਵਾਲੇ ਰਾਈਸ ਤੇ ਨਾਲ ਤੰਦੂਰੀ ਰੋਟੀ, ਲੱਸੀ। ਆਓ ਤੁਸੀਂ ਕਰੋ ਆਪਣੀ ਰਸੋਈ ਦੇ ਵਿੱਚ, ਖਾਓ ਇਹਨੂੰ ਥਾਲੀ ਨੂੰ। ਤੇ ਜੇ ਤੁਹਾਨੂੰ ਸਾਡਾ ਇਹ ਵਲੌਗ ਵਧੀਆ ਲੱਗਿਆ ਹੈ ਤਾਂ ਸਾਡੇ ਚੈਨਲ Aapnirasoi ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ।